19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਪਰ ਸੇਮ ਸਿਆਂ ਇਹ ਸੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋਰ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ बिकੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ ਐਂਟੀ ਡਰੋਨ ਸਿਸਟਮ ਜਿਹੜਾ ਲੌਂਚ ਕਰ ਰਹੇ ਆ ਜਿਹਦਾ ਨਾਮ ਹੈ ਬਾਜ਼ ਅੱਖ ਸੋ ਬਾਜ਼ ਦੀ ਅੱਖ ਜਿਹੜੀ ਹੈ ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ ਸਮਾਜ ਵਿਰੋਧੀ ਅੰਸਰਾਂ ਤੇ ਰਹੂਗੀ ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਬਿਲਕੁਲ ਲੇਟੈਸਟ ਉਹ ਲੌਂਚ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸ ਉਸ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰਾ ਰਾਹੀਂ ਵੀ ਕਵਰ ਕੀਤਾ ਹੋਣਾ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ ਕਿਉਂਕਿ ਤਿੰਨ ਚਾਰ ਇਕੱਠੇ ਹੋ ਗਏ ਸੀਗੇ ਸਮੱਗਲਰ ਨਾਲ ਪੈਸੇ ਬਿੱਕ ਪੇ ਵੇਜਣੇ ਕੋਈ ਜਿਹੜੇ ਹਤਿਆਮਾ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧਮਕਾਉਣਾ ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ ਪੈਸੇ ਵੀ ਮਿਲੇ ਪਿਸਟਲ ਵੀ ਮਿਲਿਆ ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣੀ ਨਾ ਦੇਈਏ ਜਿਹੜੇ ਡਰੋਨ ਨੇ ਜੇ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲਈਏ ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ ਇੱਥੇ ਕੋਈ ਪਿਸਟਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਈਓ ਹੋ ਉਤਰੋ ਭੇਜਣਗੇ ਨਾ ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਤੇ ਨਿਗਰ ਉਹਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜੀ ਐਕਟੀਵਿਟੀਾਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ